ਗਲੀ ਵਿੱਚੋਂ ਗੱਡੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਹੋਇਆ ਝਗੜਾ। ਇੱਕ ਧਿਰ ਦੇ ਫੁੱਟਬਾਲ ਕੋਚ ਦੀ ਮਾਰਕੁਟਾਈ ਦੇ ਨਾਲ ਗੱਡੀ ਦੀ ਕੀਤੀ ਗਈ ਭੰਨਤੋੜ, ਕੋਚ ਗੰਭੀਰ ਜ਼ਖਮੀ। ਝਗੜੇ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਹਨ। ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਨਵਾਂ ਪਿੰਡ ਵਿਖੇ ਗਲੀ ਵਿੱਚੋਂ ਗੱਡੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਹੋਏ ਝਗੜੇ ਦੌਰਾਨ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਫੁੱਟਬਾਲ ਦੇ ਕੋਚ ਵਿਪਨ ਨਾਲ ਮਾਰਕੁਟਾਈ ਕਰਨ ਅਤੇ ਉਸ ਦੀ ਗੱਡੀ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਝਗੜੇ ਦੀਆਂ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ ਹਨ। ਜ਼ਖਮੀ ਕੋਚ ਵਿਪਨ ਸਿਵਲ ਹਸਪਤਾਲ ਵਿਖੇ ਇਲਾਜ ਅਧੀਨ ਹੈ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਮੌਕੇ ਤੇ ਜ਼ਖਮੀ ਕੋਚ ਵਿਪਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਪਨ ਬੱਚਿਆਂ ਨੂੰ ਫੁੱਟਬਾਲ ਦੀ ਕੋਚਿੰਗ ਦਿੰਦਾ ਹੈ ਅਤੇ ਘਟਨਾ ਵਾਲੇ ਦਿਨ ਉਹ ਆਪਣੀ ਗੱਡੀ ਵਿੱਚ ਬੱਚਿਆਂ ਨੂੰ ਫੁੱਟਬਾਲ ਦੀ ਕੋਚਿੰਗ ਦੇ ਕੇ ਵਾਪਸ ਘਰ ਆ ਰਿਹਾ ਸੀ ਕਿ ਪਿੰਡ ਦੀ ਗਲੀ ਵਿੱਚੋਂ ਗੱਡੀ ਕੱਢਣ ਸਮੇਂ ਪਿੰਡ ਦੇ ਹੀ ਇੱਕ ਪਰਿਵਾਰ ਗਲੀ ਵਿੱਚੋਂ ਕੁਰਸੀਆਂ ਲਗਾ ਕੇ ਬੈਠਾ ਹੋਇਆ ਸੀ ਤੇ ਜਦੋਂ ਗੱਡੀ ਕੱਢਣ ਲਈ ਰਸਤਾ ਮੰਗਿਆ ਤਾਂ ਉਕਤ ਪਰਿਵਾਰ ਦੇ ਕੁਝ ਲੋਕ ਕੋਚ ਵਿਪਨ ਨਾਲ ਝਗੜਾ ਕਰਨ ਲੱਗ ਪਏ ਅਤੇ ਗਲੀ ਵਿੱਚੋਂ ਗੱਡੀ ਕੱਢਣ ਤੋਂ ਮਨ੍ਹਾ ਕਰ ਰਹੇ ਕਰ ਰਹੇ ਸਨ। ਪਰ ਇਸੇ ਝਗੜੇ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦੇ ਹੋਏ ਉਹਨਾਂ ਨੇ ਵਿਪਨ ਨੂੰ ਜ਼ਖਮੀ ਕਰ ਦਿੱਤਾ ਅਤੇ ਗੱਡੀ ਦੀ ਵੀ ਭੰਨਤੋੜ ਕਰ ਦਿੱਤੀ। ਹੁਣ ਜ਼ਖਮੀ ਕੋਚ ਉਸਦੇ ਪਰਿਵਾਰ ਵਾਲੇ ਇਨਸਾਫ ਦੀ ਗੁਹਾਰ ਲਗਾ ਰਹੇ ਹਨ। ਉਧਰ ਸੇਖਵਾਂ ਪੁਲਿਸ ਥਾਣਾ ਦੇ ਐਸਐਚਓ ਹਰਜਿੰਦਰ ਸਿੰਘ ਨੇ ਦੱਸਿਆ ਕਿ ਦੋਹਾਂ ਧਿਰਾਂ ਦੇ ਬਿਆਨ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਕਹਿੰਦੇ ਆ।
ਆ ਵੀਡੀਓ ਬਣਾਓ ਯਾਰ ਤੁਸੀਂ।
ਉਹ ਰੌਲਾ ਪਾਇਆ।
ਜ਼ੂਮ ਕਰਕੇ ਬਣਾ, ਜ਼ੂਮ ਕਰਕੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਘਟਨਾ ਸਰ, ਮੈਂ ਬ ਮੈਂ ਐਜ ਆ ਕੋਚ ਹਾਂ, ਰਾਊਂਡ ਕਲਾਸ 'ਚ ਕੰਮ ਕਰ ਰਿਹਾ ਅਤੇ ਮੈਂ ਬੱਚਿਆਂ ਦੇ ਟਰੈਲ ਹੀ ਰਾਊਂਡ ਕਲਾਸ ਫਾਊਂਡੇਸ਼ਨ ਦੇ ਘੁੰਮਣੀ ਮੈਂ ਬੱਚੇ ਖਿਡਾਉਣ ਲੈ ਕੇ ਜਾ ਰਿਹਾ ਸੀਗਾ। ਮੈਂ ਪੀਰੋ ਸ਼ਾਹ ਪਿੰਡ ਤੋਂ ਮੇਰੇ ਫਰੈਂਡ ਦੀ ਗੱਡੀ ਸੀਗੀ, ਉਹਦੀ ਗੱਡੀ 'ਤੇ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ। ਉਹਨਾਂ ਦੇ ਫਰੈਂਡ ਦੇ ਬੱਚੇ ਸੀ ਉਹ। ਉਹਨਾਂ ਜਦੋਂ ਮੈਂ ਲੈ ਕੇ ਆ ਰਿਹਾ ਸੀਗਾ ਤਾਂ ਮੈਂ ਕੈਪਰੀ ਪਾਈ ਸੀ ਅਤੇ ਮੈਂ ਸੋਚਿਆ ਮੈਂ ਆਪਣੇ ਘਰੋਂ ਲੋਅਰ ਪਾ ਕੇ ਅਤੇ ਚਲੋ ਵਧੀਆ ਤਰੀਕੇ ਨਾਲ ਜਾਂਦੇ ਹਾਂ ਨਾ ਆਪਾਂ ਬੂਟ ਬਾਟ ਪਾ ਕੇ, ਵੀ ਕੋਚ ਆ, ਚੰਗਾ ਨਹੀਂ ਲੱਗਦਾ ਚੱਪਲਾਂ 'ਚ। ਜਦੋਂ ਮੈਂ ਘਰ ਆਪਣੇ ਨੂੰ ਗੱਡੀ ਮੋੜੀ ਆ, ਸਾਡੇ ਇੱਕ ਜੱਟ ਬਰਾਦਰੀ ਹੈਗੀ, ਉਹਨਾਂ ਦੀ ਕੁਰਸੀ ਡੱਠੀ ਗਲੀ ਦੇ ਵਿੱਚ ਅਤੇ ਇੱਕ ਕ੍ਰਿਸਚਨ ਬਰਾਦਰੀ ਦੀ ਮੰਜੀ ਡੱਠੀ ਗਲੀ ਦੇ ਵਿੱਚ। ਜਿਨ੍ਹਾਂ ਦੀ ਮੰਜੀ ਡੱਠੀ ਉਹਨਾਂ ਨੇ ਤਾਂ ਮੰਜੀ ਪਰੇ ਕਰ ਲਈ ਅਤੇ ਜਿਹੜਾ ਜੱਟ ਬਰਾਦਰੀ ਦਾ ਭਾਈ ਸੀਗਾ ਉਹਨੇ ਕੀ ਆਪਣੀ ਜਿਹੜੀ ਕੁਰਸੀ ਉਹਦੀ ਹੈ ਵੀ ਸਾਈਡ 'ਤੇ ਸੀ, ਉਹ ਮੈਨੂੰ ਗਾਲਾਂ ਕੱਢਣ ਲੱਗ ਪਿਆ। ਗਾਲਾਂ ਕੱਢਣ ਲੱਗ ਪਿਆ। ਜਦੋਂ ਗਾਲਾਂ ਕੱਢਦਾ ਕੱਢਦਾ ਉਹਨੇ ਫਿਰ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਗਾਲਾਂ ਕੱਢਣੀਆਂ। ਮੈਨੂੰ ਗੱਡੀ ਦੇ ਵਿੱਚੋਂ ਕੱਢ ਲਿਆ ਉਹਨਾਂ ਨੇ। ਉਹਨਾਂ ਦੀ ਜਿੱਦਾਂ ਕਿ ਪਹਿਲਾਂ ਹੀ ਪਲੈਨਿੰਗ ਸੀਗੀ ਇਹ ਚੀਜ਼ ਕਰਨ ਦੀ। ਉਹਨਾਂ ਜਦੋਂ ਮੈਨੂੰ ਗੱਡੀ 'ਚੋਂ ਕੱਢਿਆ, ਪੂਰਾ ਪਰਿਵਾਰ ਆ ਕੇ ਮੈਨੂੰ ਪੈ ਗਏ ਜੀ ਇਕੱਲੇ ਨੂੰ। ਉਹਨਾਂ ਮੈਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਉੱਥੋਂ ਸੁੱਟ ਕੇ ਭੱਜਿਆ ਵਾਂ। ਭੱਜਦਿਆਂ ਭੱਜਦਿਆਂ ਉਹਨਾਂ ਨੇ ਮੇਰੇ ਸਿਰ 'ਚ ਸੱਟ ਲੱਗੀ ਹੈਗੀ ਆ, ਹੁਣ ਵੀ ਸਵੈਲਿੰਗ ਆ ਮਗਰ ਸਿਰ 'ਚ, ਸਿਟੀ ਸਕੈਨ ਦੱਸੀ ਡਾਕਟਰ ਨੇ। ਅਤੇ ਉਹਨਾਂ ਨੇ ਮੈਨੂੰ ਆਪਣੇ ਵੱਲੋਂ ਪੂਰੀ ਜਾਨੋਂ ਮਾਰਨ ਦੀ ਭਾਅ ਜੀ ਕੋਸ਼ਿਸ਼ ਕੀਤੀ ਆ। ਮੈਂ ਮੰਗ ਕਰਦਾ ਵਾਂ ਕਿ ਮੇਰਾ ਇਨਸਾਫ ਕੀਤਾ ਜਾਏ ਪ੍ਰਸ਼ਾਸਨ ਅੱਗੇ ਵੀ।
ਗੱਡੀ ਦਾ ਵੀ ਕੋਈ ਨੁਕਸਾਨ ਕੀਤਾ?
ਗੱਡੀ ਉਹਨਾਂ ਨੇ ਭੰਨ ਤੋੜ ਕਰਤੀ ਜੀ ਸਾਰੀ। ਆਪਾਂ ਦਾ ਕੋਈ ਨਾ ਉਹਨਾਂ ਨਾਲ ਕੋਈ ਹੈਗਾ, ਨਾ ਬਹਿਣ ਨਾ ਖਲੋਣ, ਨਾ ਆਪਣਾ ਬੋਲ ਨਾ ਚਾਲ। ਅਤੇ ਉਹਨਾਂ ਨੇ ਮੈਨੂੰ ਗਲੀ ਦੇ ਵਿੱਚੋਂ ਲੰਘਣ ਤੋਂ ਮਨ੍ਹਾ ਕੀਤਾ ਕਿ ਤੈਨੂੰ ਗਲੀ ਦੇ ਵਿੱਚੋਂ ਦੀ ਨਹੀਂ ਲੰਘਣ ਦੇਣਾ, ਆਪਣਾ ਉੱਥੋਂ ਦੀ ਆ, ਇਹ ਹਾਈਵੇ ਹੈਗਾ, ਤੈਨੂੰ ਇੱਥੋਂ ਦੀ ਲੰਘਣ ਨਹੀਂ ਦੇਣਾ, ਤੂੰ ਗੱਡੀ ਮੋੜ ਕੇ ਖੜ੍ਹ ਉੱਥੋਂ। ਇਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਬਾਅਦ 'ਚ ਕੱਢ ਕੇ ਪੂਰੇ ਪਰਿਵਾਰ ਨੇ ਮੈਨੂੰ ਕੁੱਟਿਆ ਵਾ ਅਤੇ ਉੱਥੋਂ ਮੈਂ ਇਹਨਾਂ ਕੋਲ ਜਾਨ ਛੁਡਾ ਕੇ ਆਪਣੀ ਭੱਜਿਆ ਜੀ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਵਾਂ ਕਿ ਇਨਸਾਫ ਕੀਤਾ ਜਾਏ ਇਹ ਚੀਜ਼ ਦਾ ਜੋ ਵੀ ਹੈ।
ਦਾ
ਮੁੰਡਾ ਸਾਡਾ ਜੀ ਇਹ ਬੱਚਿਆਂ ਨੂੰ ਖਿਡਾਉਂਦਾ ਤੇ ਅਸੀਂ ਬੱਚੇ ਲੈ ਕੇ ਆਉਂਦੇ ਸੀ ਗਰਾਊਂਡ ਤੋਂ, ਟੂਰਨਾਮੈਂਟ ਚੱਲਦੇ ਪਏ ਸਾਡੇ ਪਿੰਡ ਤੇ ਬੱਚੀਆਂ ਛੋਟੀਆਂ ਛੋਟੀਆਂ ਘੁੰਮਣੀ ਲੈ ਕੇ ਅਸੀਂ ਜਾਣਾ ਸੀ।
ਹੂੰ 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 ਹੂੰ
ਉਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਵੀ ਅਸੀਂ ਰੱਖਿਆ ਸੀ ਗੱਡੀ 'ਚ, ਉਹ ਪੰਜਾਹ ਹਜ਼ਾਰ ਰੁਪਈਆ ਵੀ ਇਹਨਾਂ ਕੱਢ ਲਿਆ ਤੇ ਉੱਤੋਂ ਇਹਨਾਂ ਨੇ ਇੱਟ ਰੋੜੇ ਮਾਰੇ।
ਹੂੰ ਹੂੰ
ਇਹਨਾਂ ਦਾ ਤਾਂ ਮਤਲਬ ਹੀ ਕੋਈ ਨਹੀਂ, ਜਦੋਂ ਆਪਣੀ ਗਲੀ 'ਚ ਬੈਠੇ ਆ, ਇਹ ਆਪਣੀ ਗਲੀ 'ਚ ਬੈਠੇ ਰਹਿੰਦੇ ਆ, ਅਸੀਂ ਜਿੱਥੋਂ ਦੀ ਮਰਜ਼ੀ ਲੰਘਦੇ।
ਹੂੰ ਉਦੋਂ
ਝਗੜੇ ਵਿੱਚ ਇਹ ਹੋਇਆ ਵੀ ਅਸੀਂ ਹੈਗੇ ਸੀ ਦੋਵੇਂ ਜਣੇ, ਇਹ ਤੇ ਮੇਰੇ ਵੱਲ ਜਾਣ ਡਿਆ ਸੀ, ਇੱਥੋਂ ਉੱਠ ਕੇ ਜਾਣ ਡਿਆ ਸੀ ਤੇ ਦੋਵਾਂ ਨੇ ਅਸੀਂ ਬੜੀ ਮੁਸ਼ਕਲ ਉਹ ਮੁੰਡੇ ਨੂੰ ਮੈਂ ਛਡਾਇਆ।
ਹੂੰ ਹੂੰ ਹੂੰ
ਵੀ ਜਾਨੋਂ ਵੀ ਬਚਾਇਆ ਕਿ
ਹਾਂਜੀ, ਕਿਉਂ ਜਿੱਦਾਂ ਉਹ ਪੰਜ ਛੇ ਜਣੇ ਲੈ ਕੇ ਆ ਗਏ ਦਾਤਰ ਕੁਹਾੜੀਆਂ ਤੇ ਮੈਂ ਉੱਥੇ ਇਕੱਲੇ ਨੇ ਕੀ ਕਰ ਲੈਣਾ ਸੀ, ਕਾ- ਖਾਲੀ ਹੱਥ ਆਈ ਤੇ ਕਾ- ਸਾਡੇ ਕੋਲ ਕਿਹੜਾ ਵੀ ਅਸੀਂ ਕਾਰ ਦੇ ਵਿੱਚ ਕੋਈ ਲੈ ਕੇ ਬੈਠੇ ਦੇ।
ਹੂੰ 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 ਕੀ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਫੁੱਲ ਬੜਾ ਫੁੱਲ।
ਵੀ ਇਹ ਸਾਡੇ ਬੇਟੇ ਦੇ ਨਾਲ ਅੱਗੇ ਹੀ ਖਹਿੰਦੇ ਆ ਤੇ ਉਹ ਰਾਤ ਉਹ ਕੋਚ ਆ, ਉਹ ਰਾਤ ਬਰਾਤ ਆਉਂਦਾ ਵਾ ਤੇ ਇਹ ਮਤਲਬ ਵੇਖ ਕੇ ਹੀ ਯਾਰਦੇ ਨਹੀਂ ਆ ਸਾਡੇ ਵੱਲ।
ਹੂੰ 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 ਹੂੰ
ਤਾਂ ਇਹ ਦੋ ਮਹੀਨੇ ਹੋਏ ਆ ਤਿੰਨ ਉਦੋਂ ਕਪੱਤ ਹੋਇਆ ਤੇ ਪੰਜਾਹ ਹਜ਼ਾਰ ਜੁਰਮਾਨਾ ਵੀ ਰੱਖਿਆ ਗਿਆ ਸੀ।
ਹੂੰ ਹੂੰ
ਤੇ ਇਹ ਇਹਨਾਂ ਨੇ ਫਿਰ ਇਹਨਾਂ ਨੇ ਉੱਥੇ ਗੱਡੀ ਡੱਕ ਕੇ ਤੇ ਗੱਡੀ ਭੰਨੀ।
ਹੂੰ ਕਿਹੜੀ ਗੱਲੋਂ ਡੱਕੀ ਗੱਡੀ?
ਹਾਂ, ਵੀ ਮੁੰਡੇ ਨੂੰ ਆਂਦੇ ਵੀ ਇੱਧਰੋਂ ਦੀ ਅਸੀਂ ਗੱਡੀ ਨਹੀਂ ਲੰਘਣ ਦੇਣੀ।
ਕੀ ਕਹਿੰਦੇ? ਅੱਛਾ, ਠੀਕ ਹੈ।
ਹਾਂਜੀ, ਅਹ ਤੇ ਫਿਰ ਇਹਦੇ ਡੈਡੀ ਨੇ ਆਪਣੇ ਘਰ ਆਵਾਜ਼ ਦਿੱਤੀ ਆ, ਮੈਂ ਉੱਥੇ ਮੌਕੇ ਤੇ ਲਾਗੇ ਚਲ ਗਿਆ ਹਾਂ।
ਹੂੰ ਹੂੰ
ਫਿਰ ਇਹਨੇ ਆਪਣੇ ਘਰ ਦੇ ਜੀਆਂ ਨੂੰ ਆਵਾਜ਼ ਦਿੱਤੀ ਤੇ ਉਹ ਸਾਰੇ ਗੰਡਾਸੇ ਗੰਡੂਸੇ ਫੜ ਕੇ ਤੇ ਆ ਗਏ।
ਹੂੰ
ਤੇ ਫਿਰ ਅਸੀਂ ਮਤਲਬ ਵੀ ਉੱਥੇ ਘੁਲਦੇ ਘਲਦੇ ਰਹੇ ਵੀ ਮੁੰਡੇ ਦੀ ਜਾਨ ਬਚਾਈ ਆ, ਵੀ ਇਹਨਾਂ ਮਾਰਨੋਂ ਘੱਟ ਨਹੀਂ ਜੀ ਕੀਤੀ।
ਹੂੰ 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 ਗੱਡੀ?
ਗੱਡੀ ਵੀ ਸਾਰੀ ਤੋੜਤੀ ਜੀ।
ਅੱਛਾ, ਕੀ ਚਾਹੁੰਦੇ ਹੋ ਤੁਸੀਂ?
ਹਾਂਜੀ। ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਾਰਟੀਆਂ ਦਾ ਕਿਤੇ ਆਪਸ ਵਿੱਚ ਕਸਮਕਸ ਹੋਈ ਹੈ, ਝਗੜਾ ਹੋਇਆ। ਮੇਰਾ ਡਿਊਟੀ ਅਫਸਰ ਉੱਥੇ ਮੌਕਾ ਤੇ ਗਿਆ ਸੀ ਵਰਿੰਦਰ। ਅੱਜ ਮੈਂ ਵੀ ਮੌਕਾ ਵੇਖ ਕੇ ਆਇਆ। ਦੋਵੇਂ ਪਾਰਟੀਆਂ ਜਿਹੜੀਆਂ ਆਪਸ ਵਿੱਚ ਤੈਸ਼ ਵਿੱਚ ਨੇ। ਇੱਕ ਪਾਰਟੀ ਕੋਈ ਨੌਸ਼ਹਿਰੇ ਦਾਖਲ ਦਾਖਲ ਹੋਈ ਆ, ਦੂਜਾ ਵੀ ਇੱਕ ਬੰਨੇ ਦਾਖਲ ਆ। ਕੋਸ਼ਿਸ਼ ਤੇ ਕਰਾਂਗੇ ਨਾ ਦੋਵਾਂ ਪਾਰਟੀਆਂ ਰਾਜੀਨਾਮਾ ਕਰਾਵਾਂਗੇ। ਜੇਕਰ ਨਾ ਰਾਜੀਨਾਮਾ ਹੋਇਆ ਤੇ ਜੋ ਜੋ ਰਿਜ਼ਲਟ ਆਉਣਗੇ, ਉਹ ਕਾਨੂੰਨੀ ਕਾਰਵਾਈ ਇਹਨਾਂ ਵਿੱਚ।